ਰਗਮਨ ਸਮਰਾ ਦੇ ਵੱਲੋਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਕ ਵੀਡੀਓ ਵਾਇਰਲ ਕੀਤੀ ਗਈ ਉਸ ਦੇ ਉੱਤੇ ਸਿਆਸੀ ਕਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦਾਸੀ ਕਿ ਪਹਿਲਾਂ ਪੰਜ ਪਾਚ ਪੰਜ ਸਵਾਲ ਛੱਕੇ ਤੇ ਹੁਣ ਉੱਥੇ ਹੀ ਅਰਸ਼ਦੀਪ ਕੁਲੈਰ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਸਵਾਲ ਚੱਕਣੇ ਸ਼ੁਰੂ ਹੋ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿਹਾ ਹੈ ਕਿ ਤੁਸੀਂ ਆਪਣੇ ਕਾਨਫਰੰਸਾਂ ਦੇ ਵਿੱਚ ਸਪਸ਼ਟ ਕਰੋ ਤੇ ਜਿਸ ਤੋਂ ਬਾਅਦ ਚਕਮਨ ਸਮਰਾ ਦੇ ਨਾਲ ਕੀ ਰਿਸ਼ਤਾ ਹੈ ਤੇ ਜਿਸ ਤੋਂ ਬਾਅਦ ਸਪਸ਼ਟੀਕਰਨ ਜਿਹੜਾ ਕਿ ਹੁਣ ਮੰਗਿਆ ਜਾ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਹੁਣ ਵਿਰੋਧੀ ਧਿਰ ਵੀ ਜਿਹੜਾ ਕਿ ਸਵਾਲ ਚੱਕਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਕੀ ਕੁਝ ਕਹਿਣਾ ਹੈ ਅਰਸ਼ਦੀਪ ਕੁਲੈਰ ਦਾ ਉਹ ਤੁਹਾਨੂੰ ਸੁਣਾਉਨੇ ਆ ਪੰਜਾਬ ਦੇ ਵਿੱਚ ਅੱਜ ਇੱਕ ਮੁੱਦਾ ਬਹਿਰ ਚਰਚਾ ਦਾ ਵਿਸ਼ਾ ਉਹ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਵੀਡੀਓ ਇਹ ਤਰਾਸਤੀ ਹੈ ਪੰਜਾਬ ਦੀ ਕਿ ਜਦੋਂ ਕਿ ਅੱਜ ਗੱਲ ਪੰਜਾਬ ਦੀ ਡਿਵੈਲਪਮੈਂਟ ਦੇ ਇਸ਼ੂਸ ਨੂੰ ਲੈ ਕੇ ਹੋਣੀ ਚਾਹੀਦੀ ਸੀ ਵਿਕਟ ਦੇ ਲਾਅ ਐਂਡ ਆਰਡਰ ਤੇ ਹੋਣੀ ਚਾਹੀਦੀ ਸੀ ਚੜ ਰਹੇ ਕਰਜ਼ੇ ਤੇ ਹੋਣੀ ਚਾਹੀਦੀ ਸੀ ਗੱਲ ਕਿਸ ਚੀਜ਼ ਦੀ ਕਰਨੀ ਪੈਂਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਉਹ ਵੀਡੀਓ ਜਿਹੜੀ ਕੈਨੇਡਾ ਦੇ ਵਿੱਚ ਬੈਠੇ ਇੱਕ ਸ਼ਖਸ ਜਗਮਨ ਸਮਰੇ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਹ ਕੱਲੀ ਗੱਲ ਭਗਵੰਤ ਮਾਨ ਸਾਹਿਬ ਦੀ ਹੈ ਨਹੀਂ ਇਹ ਗੱਲ ਹੈ ਪੰਜਾਬ ਦੀ ਮੁੱਖ ਮੰਤਰੀ ਦੀ ਚਿਹਰ ਦੀ ਉਹਦੀ ਕ੍ਰੈਡਿਬਿਲਟੀ ਦੀ ਸੋ ਇਸ ਮੁੱਦੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਅੱਜ ਪੰਜਾਬ ਦੇ ਮੁੱਖ ਮੰਤਰੀ ਖੁਦ ਸਾਹਮਣੇ ਆਏ ਉਹ ਤਾਂ ਕਹਿੰਦੇ ਜੀ ਫੇਕ ਹੈ ਏਜੰਸੀਆਂ ਨੇ ਵੀਡੀਓ ਬਣਵਾਈ ਹੈ ਸਰਕਾਰਾਂ ਨੇ ਬਣਵਾਈ ਹੈ ਪਰ ਪੰਜਾਬ ਦੇ ਮੁੱਖ ਮੰਤਰੀ ਦੀ ਵੀਡੀਓ ਆ ਜਾਣੀ ਤੇ ਆਮ ਆਦਮੀ ਪਾਰਟੀ ਜਿਹੜੀ ਅੱਜ ਪੰਜਾਬ ਦੇ ਵਿੱਚ ਸੱਤਾ ਤੇ ਰਹਿ ਉਹਨਾਂ ਨੇ ਤਿੰਨ ਪ੍ਰੈਸ ਕਾਨਫਰੰਸਾਂ ਕੀਤੀ ਮਨ ਲਵੇ ਦਿਖਾਉਂਦਾ ਕਿ ਸਰਕਾਰ ਕਿੰਨੀ ਡਿਫੈਂਸਿਵ ਹੈ ਕਿੰਨੀ ਫਰਸਟ੍ਰੇਟਡ ਹੈ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਉਹ ਵੀਡੀਓ ਤੇ ਕਰਨੀਆਂ ਪੈਰੀਆਂ ਨੇ ਜਿਹਨੂੰ ਸਰਕਾਰ ਖੁਦ ਫੇਕ ਦੱਸ ਰਹੀ ਮੈਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੇ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਉਂਕਿ ਸ਼ਖਸ ਤਾਂ ਕੈਨੇਡਾ ਦੇ ਵਿੱਚ ਬੈਠਾ ਹੈ ਔਰ ਕੈਨੇਡਾ ਦੇ ਵਿੱਚੋਂ ਬੈਠ ਕੇ ਉਹ ਵੀਡੀਓ ਪਾ ਰਿਹਾ ਸੋ ਇਹਦੇ 'ਚ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਚਾਹੇ सीबीआई ਹੈ ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੈ ਉਹਨਾਂ ਨੂੰ ਵੀ ਜਾਂਚ ਦੇ ਵਿੱਚ ਉਹਨਾਂ ਜਾਂਚ ਦੇ ਦਾਇਰੇ ਦੇ ਵਿੱਚ ਲਿਆਉਣਾ ਚਾਹੀਦਾ ਹੈ ਔਰ ਇਹ ਵੀਡੀਓ ਦਾ ਸੱਚ ਪੰਜਾਬ ਦੇ ਲੋਕ ਜਾਣਨ ਦਾ ਹੱਕ ਰੱਖਦੇ ਨੇ ਕਿ ਵੀਡੀਓ ਕਿਉਂ ਬਣੀ ਜੇ ਫੇਕ ਹੈ ਤਾਂ ਕਿਨੇ ਬਣਾਈ ਇਹ ਕਿੱਥੇ ਬਣੀ ਔਰ ਜਿਹੜਾ ਦੂਸਰਾ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਜਦੋਂ ਜਗਮਨ ਸਮਰੇ ਬਾਰੇ ਮਾੜੀ ਮੋਟੀ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਕਿਸੇ ਸਮੇਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦਾ ਰਿਹਾ ਉਹਨਾਂ ਦਾ ਸੰਗੀ ਸਾਥੀ ਰਿਹਾ ਤੇ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਨ ਵਾਲੇ ਆਪ ਦੇ ਬੁਲਾਰੇ ਇਹ ਲੋਕਾਂ ਨੂੰ ਗੱਲ ਦੱਸ ਕੇ ਹੀ ਨਹੀਂ ਗਏ ਕਿ ਜਿਹੜੇ ਬੰਦੇ ਨੇ ਵੀਡੀਓ ਪਾਈ ਹੈ ਉਹ ਆਮ ਆਦਮੀ ਪਾਰਟੀ ਦੀ ਮਦਦ ਕਰਦਾ ਰਿਹਾ ਉਹਨਾਂ ਦਾ ਹੀ ਕਾਰਕੁਨ ਰਿਹਾ ਸੋ ਇਹ ਤਾਂ ਗੱਲ ਸਾਰਿਆਂ ਨੂੰ ਪਤਾ ਕੈਨੇਡਾ ਦੇ ਵਿੱਚੋਂ ਵੀ ਜੇ ਪੰਜ-ਛੇ ਲੋਕਾਂ ਨਾਲ ਗੱਲ ਕਰੀਏ ਤਾਂ ਦੋ-ਤਿੰਨੇ ਗੱਲ ਦੱਸ ਦਿੰਦੇ ਨੇ ਕਿ ਆਮ ਆਦਮੀ ਪਾਰਟੀ ਨਾਲ ਹਮਦਰਦੀ ਰੱਖਦਾ ਸੀ ਇਹਨਾਂ ਦੇ ਨਾਲ ਕੰਮ ਕਰਦਾ ਸੀ ਸੋ ਅੱਜ ਇਸ ਮੋੜ ਤੇ ਆ ਕੇ ਖੜੇ ਹੋ ਗਿਆ ਕਿ ਮੁੱਖ ਮੰਤਰੀ ਪੰਜਾਬ ਨੂੰ ਕੋਈ ਸਿੱਧਾ ਚੈਲੰਜ ਕਰਦਾ ਔਰ ਮੈਨੂੰ ਲੱਗਦਾ ਕਿ ਹੁਣ ਸਨੀਚਰਵਾਰ ਦਾ ਵੀ ਚੈਲੰਜ ਆ ਗਿਆ ਕਿ ਜੀ ਸਨੀਚਰਵਾਰ ਨੂੰ ਕੋਈ ਪ੍ਰੈਸ ਕਾਨਫਰੰਸ ਕੀਤੀ ਹੋਊਗੀ ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਹ ਕਹਿੰਦੇ ਜੀ ਅਸੀਂ ਲਿਆਉਣ ਦੀ ਕਾਰਵਾਈ ਸ਼ੁਰੂ ਕਰਤੀ ਮੈਂ ਖੁਦ ਵਕੀਲਾਂ ਦੱਸੋ ਕੀ ਕੈਨੇਡਾ ਤੋਂ ਕਿਸੇ ਨੂੰ 420 ਦੇ ਕੇਸ ਟੈਕਸ ਰੈਡੀਸ਼ਨ ਕੀਤੀ ਜਾ ਸਕਦੀ ਹੈ ਨਹੀਂ ਕੀਤੀ ਜਾ ਸਕਦੀ ਸੋ ਇਹ ਹੁਣ ਵੱਡੇ ਸਵਾਲ ਨੇ ਜਿਹੜੇ ਉਹ ਸਰਕਾਰ ਦੇ ਉੱਤੇ ਖੜੇ ਹੋਗੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਖੜੇ ਹੋਗੇ ਨੇ ਔਰ ਇਹ ਜਿਹੜੀ ਵੀਡੀਓ ਹੈ ਇਹਦਾ ਸੱਚ ਪੰਜਾਬੀਆਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਜੇ ਕੋਈ ਵਿਕਟਮ ਹੈ ਚਾਹੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਹੋਣ ਫਿਰ ਜਿਹਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਐਸਾ ਅਮਲਾ ਕੀਤਾ ਉਹਨੂੰ ਸਜ਼ਾ ਦਿਓ ਪਰ ਵੀਡੀਓ ਇਹਦੀ ਸੱਚਾਈ ਇਹਦੀ ਅਸਲੀਅਤ ਪੰਜਾਬੀ ਜਾਣਨ ਦਾ ਹੱਕ ਰੱਖਦੈ